ਹਾਂਜੀ ਪ੍ਰਧਾਨ ਜੀ, ਜੋ ਅੱਜ ਟੂਰਨਾਮੈਂਟ, ਫੁੱਟਬਾਲ ਟੂਰਨਾਮੈਂਟ ਕਰਾਇਆ ਜਾ ਰਿਹਾ, ਕਿੰਨਵਾਂ ਟੂਰਨਾਮੈਂਟ ਕਰਾਇਆ ਰਿਹਾ, ਕਿੱਥੋਂ ਕਿੱਥੋਂ ਟੀਮਾਂ ਆਈਆਂ ਨੇ ਔਰ ਕਿਸ ਪਿੰਡ ਵਿੱਚ ਕਰਾਇਆ, ਕੀ ਨਾਮ ਹੈ? ਹਾਂਜੀ।
ਮੇਰਾ ਨਾਮ ਜੀ ਕਮਰਬੀਰ ਸਿੰਘ ਹੈ ਜੀ ਤੇ ਮੈਂ ਐਜ਼ ਏ ਫੁੱਟਬਾਲ ਪ੍ਰਧਾਨ ਦਸਮੇਸ਼ ਸਪੋਰਟਸ ਕਲੱਬ ਹਰਸੀਆਂ। ਅਤੇ ਸਾਡਾ ਅੱਜ ਦੂਸਰਾ ਦਿਨ ਆ, 7 ਸਾਈਡ ਦੂਸਰਾ ਟੂਰਨਾਮੈਂਟ ਆ। ਪਹਿਲੀ ਵਾਰ ਆਪਾਂ ਨਾਈਟ ਟੂਰਨਾਮੈਂਟ ਕਰਾਇਆ ਸੀ, ਇਸ ਵਾਰੀ ਅਸੀਂ ਦਿਨੇ ਟੂਰਨਾਮੈਂਟ ਕਰਵਾ ਰਹੇ ਹਾਂ ਅਤੇ ਅੱਜ ਸਾਡਾ ਦੂਸਰਾ ਦਿਨ ਆ। ਪਹਿਲਾ ਦਿਨ ਬਹੁਤ ਵਧੀਆ, ਟੋਟਲ 32 ਟੀਮਾਂ ਭਾਗ ਲੈ ਰਹੀਆਂ ਨੇ ਸੀਨੀਅਰ ਵਰਗ 'ਚ ਅਤੇ ਜੂਨੀਅਰ ਵਰਗ 'ਚ ਹੈਗੀਆਂ ਇੱਥੇ 12 ਟੀਮਾਂ। ਅਤੇ ਫਸਟ ਜਿਹੜਾ ਸੀਨੀਅਰ ਦਾ ਪ੍ਰਾਈਜ਼ ਹੈਗਾ, ਉਹ ਹੈਗਾ ਵਾ 35,000, ਸੈਕਿੰਡ ਹੈਗਾ 25,000 ਅਤੇ ਜੂਨੀਅਰ 'ਚ ਹੈਗਾ 11,000 ਅਤੇ ਪਲੱਸ 6100 ਰੁਪਇਆ। ਅਤੇ ਜਿਹੜੇ ਇੱਥੇ ਬੈਸਟ ਸੀਨੀਅਰ 'ਚ ਕੱਢਣੇ ਆ, ਉਹ ਆਪਾਂ ਤਿੰਨ ਪਲੇਅਰ ਕੱਢਣੇ ਆ, ਜਿਨ੍ਹਾਂ ਵਿੱਚੋਂ ਉਹਨਾਂ ਨੂੰ 71 7100 ਰੁਪਇਆ ਤਿੰਨ ਮਿਲੇਗਾ। ਬੈਸਟ ਗੋਲਕੀਪਰ ਹੈ, ਬੈਸਟ ਡਿਫੈਂਡਰ ਹੈ ਅਤੇ ਬੈਸਟ ਫਾਰਵਰਡ ਹੈ।
ਇਹ ਜਿਹੜਾ ਮੈਚ ਕਰਵਾਇਆ ਜਾ ਰਿਹਾ ਵਾ, ਜਿਹੜੇ ਪੈਸੇ ਆ ਰਹੇ ਨੇ ਜਿੱਤੀ ਆਪਾਂ ਮਤਲਬ ਇਹ ਮਤਲਬ ਉਗਰਾਹੀ ਕਰਕੇ ਕਰਾਇਆ ਜਾਂਦਾ ਜਾਂ ਕਿੱਥੋਂ ਮਤਲਬ ਪੈਸਾ ਜਿਹੜਾ ਮਤਲਬ?
ਇਹ ਭਾਈ ਜਿੰਨੇ ਵੀ NRI ਵੀਰ ਜੁੜੇ ਆ, ਸਾਰੇ ਇਸ ਗਰਾਊਂਡ ਨਾਲ ਜੁੜੇ ਆ। ਬਹੁਤਲੀ ਮੇਰੇ ਜੂਨੀਅਰ ਹੀ ਹੈਗੇ ਆ, ਉਹਨਾਂ ਦੇ ਸਹਿਯੋਗ ਨਾਲ, ਪਲੱਸ ਆਪਣੇ ਸਰਪੰਚ ਸਾਹਿਬ ਚੰਦਰਪਾਲ ਸਿੰਘ ਜੋਤੀ ਵੱਲੋਂ, ਉਹ ਵੀ ਮੇਰੇ ਨਾਲ ਹੀ ਸੀਗੇ, ਮੇਰੇ ਕਲੀਗ ਸੀਗੇ ਅਤੇ ਸਾਰੇ ਨਗਰ ਦਾ ਸਹਿਯੋਗ ਆ ਅਤੇ ਟੂਰਨਾਮੈਂਟ ਤਾਂ ਹੋ ਰਿਹਾ।
ਇੱਕ ਵਾਰ ਫੇਰ ਬੇਨਤੀ ਕੀਤੀ ਜਾਂਦੀ ਹੈ ਕਿ ਸਟੇਜ ਦੇ ਖੱਬੇ ਪਾਸੇ ਪੰਗਤ ਚੱਲ ਰਹੀ ਹੈ।
ਕਿੰਨਵਾਂ ਟੂਰਨਾਮੈਂਟ ਜਿਹੜਾ ਕਰਾਇਆ ਜਾ ਰਿਹਾ?
ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਸਟੇਜ ਦੇ ਖੱਬੇ ਪਾਸੇ ਲੰਗਰ ਚੱਲ ਰਿਹਾ ਹੈ,
ਇਹ ਸਰ 7 ਸਾਈਡ ਦੂਸਰਾ ਵਾ, ਵੈਸੇ ਅਸੀਂ 11 ਸਾਈਡ ਵੀ ਕਰਵਾਉਂਦੇ, ਬਟ 7 ਸਾਈਡ ਇਹ ਦੂਸਰਾ ਟੂਰਨਾਮੈਂਟ ਹੈ, 4 ਰੋਜ਼ਾ ਟੂਰਨਾਮੈਂਟ ਹੈ।
ਲੋੜ ਅਨੁਸਾਰ ਵੀਰ ਲੰਗਰ ਛਕ ਸਕਦੇ ਹਨ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਇਹੋ ਹੀ ਆ ਕਿ ਪਿਆਰ, ਵੱਡਿਆਂ ਦਾ ਸਤਿਕਾਰ ਅਤੇ ਛੋਟਿਆਂ ਨੂੰ ਲੈ ਕੇ ਅੱਗੇ ਚੱਲਣਾ ਅਤੇ ਆਉਣ ਵਾਲੇ ਸਮੇਂ 'ਚ ਕੋਈ ਇੱਥੋਂ ਬੈਸਟ ਨਿਕਲੇ, ਵਧੀਆ ਨਿਕਲੇ, ਜਿਹੜਾ ਭਵਿੱਖ ਵਿੱਚ ਨਗਰ ਦਾ ਨਾਂ ਰੋਸ਼ਨ ਕਰੇ, ਏਰੀਏ ਦਾ ਨਾਂ ਰੋਸ਼ਨ ਕਰੇ, ਡਿਸਟ੍ਰਿਕਟ ਦਾ ਨਾਂ ਰੋਸ਼ਨ ਕਰੇ, ਪੰਜਾਬ ਲੈਵਲ ਤੱਕ।
ਕੋਈ ਸਰਕਾਰ ਵੱਲੋਂ ਵੀ ਕੋਈ ਤੁਹਾਨੂੰ ਸਹਾਇਤਾ ਦਿੱਤੀ ਗਈ ਹੈ ਕਹੀਂ?
ਨਹੀਂ, ਅਜੇ ਤੱਕ ਨਹੀਂ ਜੀ ਕੋਈ। ਅਸੀਂ ਇਸ ਵਾਰੀ ਤਾਂ ਹੀ ਕੋਈ ਪੋਲੀਟੀਕਲ ਲੀਡਰ ਨਹੀਂ ਅਸੀਂ ਅਪੁਆਇੰਟ ਕੀਤਾ ਜਾਂ ਕਿਸੇ ਨੂੰ ਬੁਲਾਇਆ, ਕਿਉਂਕਿ ਹਰ ਵਾਰੀ ਸਾਨੂੰ ਕੋਈ ਨਾ ਕੋਈ ਅਨਾਉਂਸ ਕਰ ਦਿੰਦਾ, ਕਦੀ 3 ਲੱਖ, ਕਦੀ 5 ਲੱਖ, ਬਟ ਅਜੇ ਤੱਕ ਸਾਡੇ ਕਲੱਬ ਦੀ ਜੇਬ ਦੇ ਵਿੱਚ ਕੋਈ 10 ਰੁਪਏ ਨਹੀਂ ਆਏ, ਨਾ ਹੀ ਕੋਈ ਸਹਿਯੋਗ ਮਿਲਿਆ। ਇਸ ਲਈ ਤਾਂ ਹੀ NRI ਵੀਰਾਂ ਦਾ ਵੀ ਇਹੋ ਸੀਗਾ ਕਿ ਬਾਹਰੋਂ ਇਹੀ ਕਰਾਂਗੇ, ਪੋਲੀਟੀਕਲ ਨਾਲ ਵਿੱਚ ਆਏ, ਕਿਉਂਕਿ ਸਾਨੂੰ ਅਜੇ ਤੱਕ ਕੁਛ ਮਿਲਿਆ ਹੀ ਨਹੀਂ ਹੈ। ਅਤੇ ਜਿੰਨਾ ਵੀ ਹੈਗਾ ਪੈਸਾ ਸਾਰਾ ਬਹੁਤਾ ਮੋਸਟਲੀ NRI ਵੀਰਾਂ ਹੀ ਕਰ ਰਹੇ ਆ।
ਦਲਾਵਰ ਸਿੰਘ ਆ।
ਹਾਂਜੀ ਵੀਰ, ਕਿਹੜੀ ਜਗ੍ਹਾ ਤੋਂ ਤੁਸੀਂ ਤੁਹਾਡੀ ਟੀਮ ਆਈ ਹੈ?
ਸਾਡਾ ਇਹ ਆਪਾਂ ਪੰਚਾਇਤੀ ਟੂਰਨਾਮੈਂਟ ਕਰਾ ਰਹੇ ਹਾਂ ਸਾਰੇ NRI ਵੀਰਾਂ ਦੇ ਸਹਿਯੋਗ ਨਾਲ ਤੇ ਪਿੰਡ ਦੀ ਸਾਧ ਸੰਗਤ ਵੱਲੋਂ। ਹਾਂਜੀ।
ਹਰਸੀਆਂ ਪਿੰਡ ਤੋਂ?
ਹਾਂਜੀ, ਹਰਸੀਆਂ ਪਿੰਡ।
ਇਹ ਪਹਿਲੀ ਵਾਰੀ ਖੇਡਣ ਜਾ ਕੇ ਪਹਿਲਾਂ ਵੀ ਕਿਤੇ ਖੇਡ ਗਏ?
ਨਹੀਂ, ਸਾਡਾ ਲੋਕਲ ਜਿੰਨੇ ਟੂਰਨਾਮੈਂਟ ਸਾਡੇ ਜ਼ਿਲ੍ਹੇ ਦੇ ਆ, ਸਾਰੇ ਆਪਣੀ ਟੀਮ ਖੇਡਦੀ ਆ ਤੇ ਇੱਥੇ ਬੱਚੇ ਬਹੁਤ ਨੇ, 35 ਤੋਂ 40 ਜਿਹੜੇ ਅੰਡਰ 14 ਦੇ ਬੱਚੇ ਨੇ ਤੇ ਸੀਨੀਅਰ ਆ ਜਿਹੜੇ, ਉਹਨਾਂ ਦੀ ਸੋਹਣੀ ਟੀਮ ਆ। ਕੁਝ NRI ਆ ਜਿਹੜੇ ਬਾਹਰ ਚਲ ਗਏ, ਉਹਦੇ ਕਰਕੇ ਥੋੜ੍ਹਾ ਬੱਚੇ ਹੁਣ ਲੋਕਲ ਵਾ ਸਾਡੇ ਕੋਲ, ਪਰ ਉਹਨਾਂ ਦਾ ਸਹਿਯੋਗ ਬਹੁਤ ਜ਼ਿਆਦਾ। ਹੁਣ ਯੂਥ ਨੂੰ ਇਹੀ ਕਹਿਣਾ ਚਾਹੁੰਦੇ ਆ, ਸਾਡਾ ਜਿਹੜੇ NRI ਵੀਰ ਇੰਨਾ ਪੈਸਾ ਲਾ ਰਹੇ ਆ, ਬਸ ਜੰਗ ਨਾਲ ਜੁੜੇ ਰਹਿਣ ਤੇ ਨਸ਼ੇ ਤੋਂ ਦੂਰ ਰਹਿਣ, ਸਾਡਾ ਟਾਰਗੇਟ ਇਹੀ ਆ ਵੀ ਖੇਡਾਂ ਇਸ ਕਰਕੇ ਕਰਾ ਰਹੇ ਹਾਂ ਵੀ ਸਾਰੇ ਯੰਗ ਜਿਹੜੇ ਆ ਨਸ਼ੇ ਤੋਂ ਦੂਰ ਰਹਿਣ, ਆਪਣੀ ਸਿਹਤ ਦਾ ਧਿਆਨ ਰੱਖੋ।
ਯੂਥ ਨੂੰ ਕੀ ਕਹਿਣਾ ਚਾਹੁੰਦੇ ਜੀ?
ਸਿਹਤ ਤੰਦਰੁਸਤ ਆ, ਆਪਾਂ ਕਿਤੇ ਵੀ ਜਾ ਕੇ ਦਿਹਾੜੀ ਵੀ ਲਾ ਸਕਦੇ ਹਾਂ, ਸਿਹਤ ਨਹੀਂ ਤਾਂ ਕੁਝ ਨਹੀਂ।
ਆਸਟ੍ਰੇਲੀਆ, ਦੁਬਈ, ਯੂਰਪ, ਇਹ ਸਾਰੇ ਦੇਸ਼ਾਂ 'ਚ ਲਾਈਵ ਚੱਲਦਾ ਪਿਆ। ਪਰਿਵਾਰ ਬਹਿ ਕੇ ਵੇਖ ਰਹੇ ਆ, ਵੱਡੇ ਵੱਡੇ ਪ੍ਰੋਜੈਕਟਰ ਲੱਗੇ ਆ।